ਹੈਲੋ ਫਰੈਂਡਸ, ਅਗਰ ਤੁਹਾਡੀ machine ਹੈ ਜਿਹੜੀ ਇਹ ਭਾਰੀ ਚੱਲਦੀ ਆ ਜਾਂ ਇਹਦੇ ਵਿੱਚ ਆਵਾਜ਼ ਆਉਂਦੀ ਆ, ਤਾਂ ਦੇਖੋ ਇਹਦੇ ਨੀਚੇ ਇੱਕ ਟੂਲ ਹੁੰਦਾ, ਮੈਂ ਤੁਹਾਨੂੰ ਦਿਖਾਉਂਦੀ ਆ। ਇਹਦੇ ਨੀਚੇ ਇੱਕ ਪਾਈਪ ਹੁੰਦਾ ਜੀ, ਇਹਨੂੰ 6 ਮਹੀਨੇ ਬਾਅਦ ਆਪਾਂ ਨੂੰ ਸਾਫ਼ ਕਰਨਾ ਚਾਹੀਦਾ। ਮਤਲਬ ਇਹਦੇ ਵਿੱਚ ਜਿਹੜਾ ਵੀ ਗਰੀਸ ਹੁੰਦਾ ਵਾ, ਅਗਰ ਉਹ ਖਤਮ ਹੋ ਚੁੱਕਿਆ ਤਾਂ ਇਹਦੇ ਵਿੱਚ ਗਰੀਸ ਹੋਰ ਭਰਨਾ ਚਾਹੀਦਾ ਅਤੇ ਇਹਨੂੰ ਤੇਲ ਦੇਣਾ ਚਾਹੀਦਾ। ਠੀਕ ਹੈ ਜੀ, ਮੈਂ ਤੁਹਾਨੂੰ ਖੋਲ੍ਹ ਕੇ ਦਿਖਾਉਂਦੀ ਹਾਂ। ਆਹ ਦੇਖੋ ਜੀ, ਆਪਾਂ ਟੂਲ ਜਿਹੜਾ ਖੋਲ੍ਹਿਆ, ਇਹਦੇ ਵਿੱਚ ਗਰੀਸ ਹੁੰਦੀ ਆ। ਅਗਰ ਇਹ ਗਰੀਸ ਖਤਮ ਹੋ ਚੁੱਕੀ ਹੋਵੇ ਤਾਂ ਤੁਸੀਂ ਇਹਦੇ ਵਿੱਚ ਗਰੀਸ ਦੁਬਾਰਾ ਭਰੋ। ਠੀਕ ਹੈ, ਇਹਦੇ ਵਿੱਚ ਆਲਰੇਡੀ ਪਹਿਲਾਂ ਹੀ ਗਰੀਸ ਹੈਗੀ ਆ ਜੀ। ਅਤੇ ਇਹ ਜਿਹੜੀਆਂ ਗਰਾਰੀਆਂ ਨੇ, ਇਹਨਾਂ ਨੂੰ ਓਇਲਿੰਗ ਕਰੋ। ਠੀਕ ਹੈ ਜੀ, ਇਹ ਗਰਾਰੀਆਂ ਹੁੰਦੀਆਂ ਨੇ ਜਿਹੜੀ ਸਾਰੀ machine ਨੂੰ ਚਲਾਉਂਦੀਆਂ ਨੇ। ਅਗਰ ਇਹ ਘਸ ਜਾਂਦੀਆਂ ਨੇ ਤਾਂ ਆਪਣੀ machine ਹੈ ਜਿਹੜੀ ਖਰਾਬ ਹੁੰਦੀ ਹੈ। ਹਾਂਜੀ, ਇਹਦੇ ਵਿੱਚ ਗਰੀਸ ਦੇਣ ਨਾਲ ਅਤੇ ਓਇਲਿੰਗ ਕਰਨ ਨਾਲ ਜੀ ਜਿਹੜੀ ਆਪਣੀ machine ਭਾਰੀ ਚੱਲਦੀ ਆ ਅਤੇ ਆਵਾਜ਼ ਆਉਂਦੀ ਆ, ਉਹ ਬਿਲਕੁਲ ਠੀਕ ਹੋ ਜੂ ਜੀ। ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇੰਸਟਾਗ੍ਰਾਮ 'ਤੇ ਫੋਲੋ ਕਰੋ। Thank you ਜੀ।